ਹਲਕਾ ਖਡੂਰ ਸਾਹਿਬ ਤੋਂ Aam Aadmi Party ਦੇ ਉਮੀਦਵਾਰ ਅਤੇ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ, ਜਿੱਥੇ ਕਿ ਉਹ ਸਾਬਕਾ ਕਾਂਗਰਸੀ mla harminder singh gill ਅਤੇ ਉਹਨਾਂ ਦੇ ਪਰਿਵਾਰ ਲਈ ਘਟੀਆ ਸ਼ਬਦਾਂ ਦੀ ਵਰਤੋਂ ਕਰ ਰਹੇ ਸੀ ਅਤੇ ਉਹਨਾਂ ਦੇ ਵੱਲੋਂ ਨਸਲੀ ਟਿੱਪਣੀਆਂ ਵੀ ਕੀਤੀਆਂ ਗਈਆਂ ਸੀ, ਉਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਇੱਕ ਜਵਾਬ ਸਾਬਕਾ ਕਾਂਗਰਸੀ mla harminder singh gill ਦੇ ਵੱਲੋਂ ਲਾਲਜੀਤ ਸਿੰਘ ਭੁੱਲਰ ਦੇ ਲਈ ਆਇਆ। ਉਹਨਾਂ ਨੇ ਆਪਣੀ ਵੀਡੀਓ ਦੇ ਵਿੱਚ ਉਸ ਜਵਾਬ ਦੇ ਵਿੱਚ ਕੀ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
ਦੋਸਤੋ, ਅੱਜ Aam Aadmi Party ਦੇ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਇੱਕ ਵਰਕਰਜ਼ ਮੀਟਿੰਗ ਵਿੱਚ ਮੇਰੇ ਖਿਆਲ ਦੇ ਵਿੱਚ ਰਾਜਨੀਤੀ ਦੀਆਂ ਗੱਲਾਂ ਘੱਟ ਕੀਤੀਆਂ ਨੇ ਤੇ ਬਹੁਤ ਹੌਲੇ ਕਿਸਮ ਦੀਆਂ ਹੌਲੀਆਂ ਗੱਲਾਂ ਜ਼ਿਆਦੀਆਂ ਕੀਤੀਆਂ ਨੇ। ਮੇਰੇ ਤੇ ਕੋਈ ਇਲਜ਼ਾਮ ਪੋਲੀਟੀਕਲ ਲਾਵੇ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇੰਨੇ ਹਲਕੇ ਪੱਧਰ ਦੀ ਬਿਆਨਬਾਜ਼ੀ ਮੈਂ ਅੱਜ ਤੱਕ ਆਪਣੇ ਰਾਜਨੀਤਿਕ ਜੀਵਨ ਵਿੱਚ ਕਿਸੇ ਨੂੰ ਆਪਣੇ ਪੋਲੀਟੀਕਲ ਵਿਰੋਧੀਆਂ ਬਾਰੇ ਇਸ ਤਰ੍ਹਾਂ ਗੱਲਾਂ ਕਰਦੇ ਨਹੀਂ ਸੁਣਿਆ। ਇੰਨੀ ਘਟੀਆ ਗੱਲ, ਪਤਾ ਨਹੀਂ ਕੀ ਕਿਸ ਗੱਲ ਦਾ ਗੁੱਸਾ ਆ, ਕਿਸ ਗੱਲ ਦਾ ਵਹਿਮ ਆ। ਇਹਨਾਂ ਗੱਲਾਂ ਨਾਲ ਮੇਰਾ ਖਿਆਲ ਦੇ ਵਿੱਚ ਜੇ ਲਾਲਜੀਤ ਸਿਆਂ ਤੇਰੀਆਂ ਵੋਟਾਂ ਵੱਧਦੀਆਂ ਹੋਣ ਤੇ ਜੰਮ ਜੰਮ ਕੇ ਮੈਨੂੰ ਰੋਜ਼ ਗਾਲਾਂ ਕੱਢਿਆ ਕਰ, ਮੇਰੇ ਪਰਿਵਾਰ ਬਾਰੇ ਜਿੰਨਾ ਤੂੰ ਚਿੱਕੜ ਉਛਾਲਣਾ ਉਛਾਲ ਲਾ, ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ। ਪਰ ਮੈਂ ਇੱਕ ਬੇਨਤੀ ਕਰਾਂ ਕਿ ਪੱਟੀ ਹਲਕੇ ਦੇ ਲੋਕ ਤੇਰੀਆਂ ਉਹਨਾਂ ਗੱਲਾਂ ਨੂੰ ਯਾਦ ਕਰਦੇ ਨੇ ਜਦੋਂ ਤੂੰ ਕਿਹਾ ਸੀ ਕਿ ਮੈਂ ਅਗਲੀ ਵਾਰੀ ਵੋਟਾਂ ਤਾਂ ਲੈਣ ਆਉਂਗਾ, ਪਹਿਲਾਂ ਕੰਮ ਕਰੂੰਗਾ। ਕੰਮ ਕਰਕੇ ਦਿਖਾ ਨਾ। ਮੇਰੀ ਜਾਤੀ ਵਿਰੋਧਤਾ ਕਰਨ ਦੀ ਬਜਾਏ ਤੂੰ ਛੱਡ ਗੱਲ ਨੂੰ। ਮੇਰੇ ਕਿਰਦਾਰ ਬਾਰੇ, ਮੇਰੇ ਪਰਿਵਾਰ ਦੇ ਕਿਰਦਾਰ ਬਾਰੇ, ਮੇਰੀ ਘਰਵਾਲੀ ਦੇ ਕਿਰਦਾਰ ਬਾਰੇ ਲੋਕ ਪਿਛਲੇ 30-35 ਸਾਲਾਂ ਤੋਂ ਜਾਣਦੇ ਆ। ਮੈਂ ਇਸ ਇਲਾਕੇ ਵਿੱਚ 7, 8, 9 ਇਲੈਕਸ਼ਨਾਂ ਲੜੀਆਂ, ਕੁਝ ਹਰੀਆਂ ਕੁਝ ਜਿੱਤੀਆਂ ਨੇ, ਔਰ ਮੇਰੇ ਕਿਰਦਾਰ ਬਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਗੱਲ ਇਸ ਗੱਲ ਦੀ ਸੀ ਕਿ ਜੇ ਕਾਂਗਰਸ ਸਰਕਾਰ ਵੇਲੇ ਵਿਕਾਸ ਹੋਇਆ ਤੇ ਮੈਂ ਵਿਕਾਸ ਦੀਆਂ ਗੱਲਾਂ ਕਰਦਾ। ਮੈਂ ਨਾ ਤਾਂ ਜਾਤੀ ਤੌਰ ਤੇ ਕਦੇ ਤੇਰੇ ਬਾਰੇ ਗੱਲ ਕੀਤੀ, ਨਾ ਜਾਤੀ ਤੌਰ ਤੇ ਤੇਰੇ ਕਦੇ ਪਰਿਵਾਰ ਦੀ ਗੱਲ ਕੀਤੀ, ਨਾ ਤੇਰੇ ਘਰ ਵਾਲੀ ਬਾਰੇ ਗੱਲ ਕੀਤੀ। ਮੈਂ ਤਾਂ ਕਰਦਾ ਹੀ ਨਹੀਂ। ਮੈਂ ਤਾਂ ਸਿਰਫ ਇਹ ਗੱਲ ਪੁੱਛਦਾ ਵਾਂ ਕਿ ਸਰਦਾਰ ਜੀ ਵਿਕਾਸ ਕਿੱਥੇ ਹੈ, ਕੰਮ ਕਿੱਥੇ ਹੈ? ਜਿਹੜੀਆਂ ਗੱਲਾਂ ਕਰਕੇ ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਵੋਟਾਂ ਪਾਈਆਂ ਸੀ, ਐਮਐਲਏ ਬਣਾਇਆ, ਮੰਤਰੀ ਬਣਾਇਆ, ਡਬਲ ਮੰਤਰੀ ਤੁਸੀਂ ਕਹਿੰਦੇ ਹੋ, ਕਿ ਆਪਾਂ ਉਹਦੇ ਵਾਸਤੇ ਲੋਕਾਂ ਦਾ ਕੀ ਸਵਾਰਿਆ, ਹਲਕੇ ਦਾ ਕੀ ਸਵਾਰਿਆ? ਜਿਹੜੀਆਂ ਤੁਸੀਂ ਅੱਜ ਹੋਸ਼ੀਆਂ ਗੱਲਾਂ ਕੀਤੀਆਂ ਨੇ, ਦੇਖੋ ਮੈਨੂੰ ਬਹੁਤ ਸਾਰੇ ਲੋਕ ਕਹਿੰਦੇ ਆ ਤੇ ਮਾਨਹਾਨੀ ਦਾ ਪਰਚਾ ਕਰਨਾ ਚਾਹੀਦਾ, ਮੈਂ ਨਹੀਂ ਕੋਈ ਕਰਨਾ। ਬੇਸ਼ੱਕ ਤੂੰ ਜੰਮ ਜੰਮ ਕੇ ਮੈਨੂੰ ਗਾਲਾਂ ਕੱਢ, ਮੈਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਦਾ। ਜੇ ਤੈਨੂੰ ਵੋਟਾਂ ਵੱਧਦੀਆਂ ਤੇਰੀਆਂ ਇਸ ਤਰੀਕੇ ਨਾਲ ਤੇ ਮੇਰੇ ਖਿਆਲ ਦੇ ਵਿੱਚ ਜਿੰਨੀਆਂ ਮਰਜ਼ੀ ਮੈਨੂੰ ਗਾਲਾਂ ਕੱਢ, ਪਰ ਕਦੇ ਆਪਣੇ ਘਰ ਵਾਲਿਆਂ ਨੂੰ, ਆਪਣੀ ਘਰ ਦੀ ਨੂੰ ਪੁੱਛੀ, ਕਦੇ ਆਪਣੇ ਪਿਤਾ ਜੀ ਨੂੰ ਪੁੱਛੀ, ਕਦੇ ਭਰਾਵਾਂ ਨੂੰ, ਕਦੇ ਬੱਚਿਆਂ ਨੂੰ, ਕਦੇ ਆਪਣੇ ਦੋਸਤਾਂ ਨੂੰ ਜਾਂ ਸਾਥੀ ਐਮਐਲਏਆਂ ਨੂੰ ਜਾਂ ਸਰਪੰਚਾਂ ਨੂੰ ਜਾਂ ਕੌਂਸਲਰਾਂ ਨੂੰ ਪੁੱਛੀ ਕਿ ਜੋ ਤੂੰ ਅੱਜ ਬੋਲਿਆ ਉਹ ਸ਼ੋਭਾ ਦਿੰਦਾ ਹੈ? ਰਾਜਨੀਤੀ ਵਿੱਚ ਇਹਨਾਂ ਗੱਲਾਂ ਦੀ ਕਿਤੇ ਥਾਂ ਹੈਗੀ ਆ? ਕੀ ਜੋ ਅੱਜ ਬੋਲ ਕੇ ਤੂੰ ਕੀ ਸਾਬਤ ਕਰਨਾ ਚਾਹੁੰਦਾ ਹੈ?
ਰਿਜ਼ਲਟ ਤਾਂ 1 ਤਰੀਕ ਤੋਂ ਬਾਅਦ 4 ਤਰੀਕ ਨੂੰ ਆ ਜਾਣਾ। ਦੇਖੋ, ਇੱਕ ਭੁਲੇਖਾ ਲੋਕਾਂ ਦੇ ਮਨ 'ਚ ਆ ਗਿਆ ਸੀਗਾ, ਲੋਕ ਬਦਲਾਅ ਦੇ ਚੱਕਰ ਵਿੱਚ ਫਸ ਗਏ, ਲੋਕਾਂ ਨੇ ਵੋਟਾਂ ਪਾਤੀਆਂ, ਲੋਕ ਅੱਜ ਪਛਤਾ ਰਹੇ ਨੇ। ਤੇ ਜਦੋਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ, ਉਸ ਖਿਸਕਣ ਕਰਕੇ ਤੇ ਅੱਜ ਗਾਲਾਂ ਕੱਢ ਕੇ ਤੁਹਾਡੀ ਜ਼ਮੀਨ ਤਾਂ ਨਹੀਂ ਬਚਣੀ। ਅੱਜ ਉਸ ਇਕੱਠ ਦੇ ਵਿੱਚ ਤੁਹਾਨੂੰ ਚਾਹੀਦਾ ਸੀ ਕਿ 2 ਸਾਲਾਂ ਦਾ ਆਪਣਾ ਰਿਪੋਰਟ ਕਾਰਡ ਪੇਸ਼ ਕਰਦੇ, ਉੱਥੇ ਦੱਸਦੇ ਕਿ ਪੱਟੀ ਹਲਕੇ ਦੀਆਂ ਕਿੰਨੀਆਂ ਸੜਕਾਂ ਬਣਾਈਆਂ, ਕਿੰਨੇ ਦੀ ਰਿਪੇਅਰ ਕੀਤੀ ਹੈ, ਕਿੰਨੇ ਪ੍ਰੋਜੈਕਟ ਕੀਤੇ ਨੇ, ਜਿਹੜੀ ਲਾਅ ਯੂਨੀਵਰਸਿਟੀ ਪੱਟੀ 'ਚ ਬਣੀ ਉਹਦੇ ਵਾਸਤੇ ਕਿੰਨੇ ਪੈਸੇ ਰਿਲੀਜ਼ ਕਰਾਏ ਨੇ, ਕਿੰਨੀਆਂ ਪੰਚਾਇਤਾਂ ਨੂੰ ਗ੍ਰਾਂਟਾਂ ਦਿੱਤੀਆਂ ਨੇ, ਕਿਹੜੇ ਕਿਹੜੇ ਕੰਮ ਕੀਤੇ ਨੇ, ਹਸਪਤਾਲਾਂ ਵਿੱਚ ਡਾਕਟਰ ਕਿੰਨੇ ਪੂਰੇ ਕੀਤੇ ਨੇ, ਸਕੂਲਾਂ ਵਿੱਚ ਟੀਚਰ ਕਿੰਨੇ ਪੂਰੇ ਕੀਤੇ, ਇਹ ਰਿਪੋਰਟ ਕਾਰਡ ਦੇਣਾ ਚਾਹੀਦਾ ਸੀ। ਜੇ ਮੈਂ ਆਪਣੇ ਕਾਂਗਰਸ ਸਰਕਾਰ ਵੱਲੋਂ ਕੀਤੇ ਵਿਕਾਸ ਦੀਆਂ ਗੱਲਾਂ ਕਰਦਾ ਤੇ ਤੁਸੀਂ ਆਪਣੇ ਵਿਕਾਸ ਦੀਆਂ ਗੱਲਾਂ ਕਰਕੇ ਦਿਖਾਉਂਦੇ। ਮੇਰੀ ਮਾਰੀ ਹੋਈ ਲੀਕ ਨੂੰ ਤੁਸੀਂ ਵੱਡੀ ਲੀਕ ਮਾਰਦੇ। ਲੋਕ ਕਹਿੰਦੇ ਯਾਰ ਲਾਲਜੀਤ ਭੁੱਲਰ ਨੂੰ 2 ਸਾਲ ਮਿਲ ਗਏ, ਮੈਂ ਤਾਂ ਇੱਕ ਯਾਰ ਮਾਮੂਲੀ ਐਮਐਲਏ ਸੀ, ਤੁਸੀਂ ਤੇ ਮੰਤਰੀ ਬਣੇ ਹੋ, ਫਿਰ ਪੰਚਾਇਤ ਮੰਤਰੀ ਬਣੇ ਹੋ, ਫਿਰ ਟਰਾਂਸਪੋਰਟ ਮੰਤਰੀ ਬਣੇ ਹੋ। ਕੀ ਟਰਾਂਸਪੋਰਟ ਮੰਤਰੀ ਬਣ ਕੇ ਹਰੀਕੇ ਦਾ ਬੱਸ ਸਟੈਂਡ ਜਾਂ ਹੋਰ ਲੋਕਾਂ ਦੀਆਂ ਮੰਗਾਂ ਪੂਰੀਆਂ ਹੋਈਆਂ? ਜਿਹੜੇ ਗਰੀਬ ਵਿਚਾਰੇ ਤੜਫਦੇ ਫਿਰਦੇ ਆ, ਕੋਈ ਮੁਲਾਜ਼ਮ ਅੱਜ ਤੱਕ ਜਿਹੜੇ ਸਸਪੈਂਡ ਹੋਏ ਬਹਾਲ ਕਰਾਇਆ? ਪੰਚਾਇਤ ਮੰਤਰੀ ਬਣ ਕੇ ਕਿਸੇ ਪਿੰਡ ਦੇ ਵਿਕਾਸ ਦੀ ਗਾਥਾ ਸ਼ੁਰੂ ਕੀਤੀ ਹੈ? ਹਾਲੇ ਤੱਕ ਤਾਂ ਪੂਣੀ ਨਹੀਂ ਵੱਟੀ। ਕਿਹੜੀਆਂ ਗੱਲਾਂ ਕਰਦੇ ਹੋ? ਇਹਨਾਂ ਗੱਲਾਂ ਨਾਲ ਦੇਖੋ ਮਨ 'ਚ ਬੰਦੇ ਨੂੰ ਗੁੱਸਾ ਜ਼ਰੂਰ ਆਉਂਦਾ ਹੈ। ਮੈਨੂੰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਤੁਹਾਡੇ ਤੇ ਤਰਸ ਵੀ ਆਉਂਦਾ ਹੈ, ਅਫਸੋਸ ਵੀ ਆਉਂਦਾ ਵੀ ਤੁਸੀਂ ਕਿਹੜੇ ਰਾਹ ਤੇ ਤੁਰ ਪਏ ਹੋ। ਔਰ ਇਹਦੇ ਨਾਲ ਤੁਸੀਂ ਮੇਰਾ ਘੱਟ, ਤੁਸੀਂ ਆਪਣਾ ਸਰਦਾਰ ਜੀ ਜ਼ਿਆਦਾ ਜਲੂਸ ਕੱਢਿਆ। ਲੋਕ ਅੱਜ ਪੁੱਛਦੇ ਨੇ, ਤੁਹਾਡੀ ਸਟੇਜ ਤੇ ਬੈਠੇ ਲੋਕ, ਤੁਹਾਡੇ ਆਲੇ ਦੁਆਲੇ ਬੈਠੇ ਲੋਕ, ਤੁਹਾਡੀ ਪੰਡਾਲ ਵਿੱਚ ਬੈਠੇ ਲੋਕ, ਮੈਨੂੰ ਸੈਂਕੜੇ ਲੋਕਾਂ ਨੇ ਫੋਨ ਕੀਤੇ ਆ। ਲੋਕ ਰੋ ਰਹੇ ਸਨ, ਹੈਰਾਨ ਹੋ ਰਹੇ ਸਨ ਕਿ ਮੰਤਰੀ ਵੀ ਕੋਈ ਇਸ ਤਰ੍ਹਾਂ ਬੋਲਦਾ ਹੁੰਦਾ, ਇਸ ਤਰ੍ਹਾਂ ਦੇ ਭਾਸ਼ਣ ਕਰਦੇ ਨੇ। ਇਹਨਾਂ ਗੱਲਾਂ ਨਾਲ ਤੁਸੀਂ ਆਪਣਾ ਹੋਸ਼ਾਪਣ ਸਾਬਤ ਕੀਤਾ ਹੈ। ਮੈਂ ਕੋਈ ਤੁਹਾਡੇ ਤੇ ਮਾਣਹਾਨੀ ਦਾ ਕੇਸ ਨਹੀਂ ਕਰਨਾ। ਮੈਂ ਜ਼ਿੰਦਗੀ ਦੇ ਵਿੱਚ ਤੁਹਾਡੇ ਪਰਿਵਾਰ ਬਾਰੇ, ਤੁਹਾਡੀ ਘਰਵਾਲੀ ਬਾਰੇ, ਤੁਹਾਡੇ ਕਿਰਦਾਰ ਬਾਰੇ ਕੋਈ ਗੱਲ ਨਹੀਂ ਕਰਾਂਗਾ। ਮੈਂ ਕਦੇ ਗੱਲ ਨਹੀਂ ਕਰਦਾ। ਮੈਂ ਸਿਰਫ ਤੇ ਸਿਰਫ ਤੁਹਾਨੂੰ ਜੇ ਪੁੱਛਿਆ ਤੇ ਇਹ ਪੁੱਛਿਆ ਸੀ ਕਿ ਵਿਕਾਸ ਕਿੱਥੇ ਪੱਟੀ ਦਾ, ਜਿਹਦੇ ਵਾਸਤੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਜਿਹੜੀਆਂ ਗੱਲਾਂ ਵਾਸਤੇ ਤੁਸੀਂ ਦਾਅਵੇ ਕਰਦੇ, ਅੱਜ ਕਿੱਥੇ ਉਹ ਕੰਮ? ਉਹਨਾਂ ਗੱਲਾਂ ਨੂੰ ਕਰੋ। ਪਾਰਲੀਮੈਂਟ ਇਲੈਕਸ਼ਨ ਆਈ ਹੈ ਨਾ, ਤੁਸੀਂ ਉਮੀਦਵਾਰ ਬਣੇ, ਜੰਮ ਜੰਮ ਬਣੋ, ਜੰਮ ਜੰਮ ਮੇਰੀ ਵਿਰੋਧਤਾ ਕਰੋ, ਜੰਮ ਜੰਮ ਮੈਨੂੰ ਗਾਲਾਂ ਕੱਢੋ। ਇਹਨਾਂ ਗੱਲਾਂ ਨਾਲ ਗੱਲ ਲੋਕ ਜਿਹੜੀਆਂ ਗੱਲਾਂ ਵਾਸਤੇ ਗਾਲਾਂ ਕੱਢਣ ਵਾਸਤੇ ਵੋਟਾਂ ਨਹੀਂ ਸੀ ਪਾਈਆਂ, ਲੋਕਾਂ ਨੇ ਵੋਟਾਂ ਪਾਈਆਂ ਸੀ ਕਿ Aam Aadmi Party ਕਹਿੰਦੀ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਕੇਜਰੀਵਾਲ ਨੂੰ ਦੇਤਾ, ਇੱਕ ਮੌਕਾ, ਦੂਜਾ ਤੇ ਮੌਕਾ ਹੀ ਨਹੀਂ ਸੀ ਮੰਗਿਆ।
ਤੁਹਾਡੇ ਹਾਲਾਤ ਤੁਹਾਨੂੰ ਸ਼ਾਇਦ ਇਸ ਗੱਲ ਦਾ ਅਹਿਸਾਸ ਕਿ ਨਹੀਂ ਅਹਿਸਾਸ, ਹੌਲੀ ਹੌਲੀ ਜਿਉਂ-ਜਿਉਂ ਇਲੈਕਸ਼ਨ ਲਾਗੇ ਆਊਗੀ ਤੁਹਾਨੂੰ ਅਹਿਸਾਸ ਹੋਊਗਾ ਕਿ ਤੁਸੀਂ ਸੱਤਾ ਦੇ ਹੰਕਾਰ ਵਿੱਚ ਆਣ ਕੇ ਕਿਹਨੂੰ ਕਿਹਨੂੰ ਮਾੜਾ ਬੋਲਿਆ, ਕਿਹਨੂੰ ਕਿਹਨੂੰ ਆਪਣਾ ਦਫ਼ਤਰੋਂ ਭਜਾਇਆ, ਕਿਹਨੂੰ ਕਿਹਨੂੰ ਗਾਲਾਂ ਕੱਢੀਆਂ, ਕਿਹਨੂੰ ਕਿਹਨੂੰ ਨੀਵੇਂ ਪੱਧਰ ਦਾ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਹਨੂੰ ਲੋਕਾਂ ਨੂੰ ਕਿਹਾ ਕਿ ਮੈਂ ਤੈਨੂੰ ਜਾਣਦਾ ਨਹੀਂ, ਤੂੰ ਕਿਹੜੇ ਪਿੰਡੋਂ ਆਇਆ। ਇਹ ਗੱਲਾਂ ਦਾ ਜਵਾਬ ਤੇ ਲੋਕ ਦੇਣਗੇ ਤੁਹਾਨੂੰ, ਕੋਈ ਗੱਲ ਨਹੀਂ। ਮੈਨੂੰ ਗਾਲਾਂ ਕੱਢੋ, ਹੋਰ ਕੱਢੋ ਗਾਲਾਂ। ਜੇ ਤੁਹਾਡੀ ਸ਼ਾਇਦ ਤੁਹਾਡੇ ਮਨ ਦੀ ਤ੍ਰਿਪਤੀ ਹੁੰਦੀ ਹੋਵੇ, ਤੁਹਾਡੇ ਮਨ ਨੂੰ ਤਸੱਲੀ ਹੁੰਦੀ ਹੋਵੇ, ਸਰਦਾਰ ਲਾਲਜੀਤ ਸਿੰਘ ਮੈਨੂੰ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਾ। ਮੇਰੀ ਘਰਵਾਲੀ ਨੇ ਇਸ ਇਲਾਕੇ ਵਿੱਚ ਕਦਮ ਨਾਲ ਕਦਮ ਮਿਲਾ ਕੇ ਕੰਮ ਕੀਤਾ ਹੈ। ਤੂੰ ਅੱਜ ਬਹੁਤ ਹੋਸ਼ੀਆਂ, ਬਹੁਤ ਘਟੀਆ ਗੱਲਾਂ ਕੀਤੀਆਂ, ਤੂੰ ਉਹਦੇ ਕਿਰਦਾਰ ਬਾਰੇ ਗੱਲਾਂ ਕੀਤੀਆਂ ਨੇ। ਪੁੱਛ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕਮਰੇ ਬਣਾ ਕੇ ਦਿੱਤੇ ਉਹਨਾਂ ਨੇ, ਪੁੱਛ ਉਹਨਾਂ ਲੋਕਾਂ ਨੂੰ ਗਰੀਬਾਂ ਦੀ ਜਿਨ੍ਹਾਂ ਦੀ ਮਦਦ ਕਰਦੀ ਹੈ, ਪੁੱਛੋ ਕਰੋਨਾ ਕਾਲ ਦੇ ਵਿੱਚ ਜਦੋਂ ਸੁਸਾਇਟੀਆਂ ਨੂੰ ਉੱਥੇ ਲੋਕਾਂ ਦੇ ਰਾਸ਼ਨ ਵਾਸਤੇ ਪੈਸੇ ਦੇ ਕੇ ਜਾਂਦੇ ਹੋ ਯਾਰ, ਉਹ ਆਪਣੀ ਕਿਰਤ ਕਮਾਈ ਦੇ ਵਿੱਚੋਂ। ਤੂੰ ਕਿਹਾ ਕਿ ਗਿੱਲ ਦੇ ਤਾਂ 2.5 ਕਿੱਲੇ, ਮੇਰੇ 60 ਕਿੱਲੇ। ਮੈਂ ਕਹਿੰਦਾ ਮੇਰੇ 2.5 ਕਿੱਲੇ ਵੀ ਨਹੀਂ, ਮੈਂ ਤਾਂ ਗਰੀਬ ਬੰਦਾ, ਮਾਤੜ ਬੰਦਾ, ਮੈਂ ਕਦੋਂ ਦਾਅਵਾ ਕੀਤਾ ਮੇਰਾ 100 ਕਿੱਲਾ ਹੈ? ਮੈਂ ਕਹਿੰਦਾ ਤੇਰੇ 60 ਕਿੱਲੇ 100 ਹੋਣ, 200 ਹੋਣ, 500 ਹੋਵੇ, ਕਿਸੇ ਨੂੰ ਕੀ ਭਾਅ ਆ? ਜੰਮ ਜੰਮ ਬਣਾਓ, ਹੋਰ ਦਾਅ ਲੱਗਦਾ ਬਣਾਓ। ਮੈਂ ਤਾਂ ਆਪਣੇ ਆਪ 'ਚ ਸੰਤੁਸ਼ਟ ਆ। ਮੈਂ ਕਹਿੰਦਾ ਮੇਰੇ 2.5 ਕਿੱਲੇ ਵੀ ਨਹੀਂ, ਮੈਂ ਤਾਂ ਜੋ ਕੁਝ ਵੀ ਹੈ ਮੈਂ ਆਪਣੇ ਆਪ 'ਚ ਸੰਤੁਸ਼ਟ ਹਾਂ, ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਰੱਬ ਦੀ ਰਜ਼ਾ ਵਿੱਚ ਰਹਿਣ ਵਾਲਾ ਬੰਦਾ ਆ। ਜੇ ਤੈਨੂੰ ਕੋਈ ਕਿਸੇ ਗੱਲ ਦਾ ਭੁਲੇਖਾ ਹੋਵੇ ਕਿ ਸ਼ਾਇਦ ਸਰਕਾਰ ਬਣਾ ਕੇ ਤੇ ਮੈਂ ਕੋਈ ਲੁੱਟਾਂ ਮਾਰਾਂ ਕੀਤੀਆਂ, ਲੱਭ ਤਕੜੇ ਹੋ ਕੇ ਆਪਣੀਆਂ ਜਿਹੜੀਆਂ ਏਜੰਸੀਆਂ ਨੇ, ਤੇਰੀਆਂ ਇੰਟੈਲੀਜੈਂਸ ਏਜੰਸੀਆਂ ਨੇ, ਵਿਜੀਲੈਂਸ ਨੇ, ਜੋ ਮਰਜ਼ੀ ਕਰੋ, ਤੁਹਾਡੇ ਕੋਲ ਹੱਕ ਹੈ ਅਸਲ ਆ, ਕੰਮ ਕਰੋ, ਤਕੜੇ ਹੋ ਕੇ ਕਰੋ। ਤੇ ਪਰ ਇਹ ਆ ਕਿ ਮੈਂ ਹੁਣ ਤਾਂ ਤੈਨੂੰ ਕੁਝ ਨਹੀਂ ਕਹਿਣਾ, ਸਮਾਂ ਆ ਜਾਣਾ। ਜਦੋਂ ਸਮਾਂ ਆ ਗਿਆ ਨਾ, ਫਿਰ ਮੈਂ ਕੱਲੀ ਕੱਲੀ ਦਾ ਹਿਸਾਬ ਦਾ ਗੱਲ ਦਾ ਪੁੱਛੂੰਗਾ ਜ਼ਰੂਰ। ਜੇ ਮਤ ਸਮਝੀ, ਕਿਤੇ ਕਮਜ਼ੋਰੀ ਨਾ ਸਮਝੀ ਕਿ ਮੈਂ ਅੱਜ ਕੋਈ ਗੱਲ ਨਹੀਂ ਕਰਦਾ। ਸੋ ਸਮਾਂ ਆਇਆ ਨਾ ਸਰਦਾਰ ਲਾਲਜੀਤ ਸਿੰਘ, ਇਹ ਜੋ ਕੁਝ ਮੂੰਹ ਚੋਂ ਨਿਕਲਦਾ ਰਿਕਾਰਡਿੰਗ ਹੈ, ਤੁਹਾਡੀਆਂ ਟੇਪਾਂ ਪਈਆਂ ਨੇ, ਫਿਰ ਮੈਂ ਪੁੱਛੂੰਗਾ ਕਿ ਸਰਦਾਰ ਜੀ ਦੱਸੋ ਇਹਨਾਂ ਗੱਲਾਂ ਦਾ ਜਵਾਬ ਕੀ ਹੈ। ਇਲੈਕਸ਼ਨ ਲੜ, ਤੈਨੂੰ ਤੇਰੀਆਂ ਗੱਲਾਂ ਮੁਬਾਰਕ ਹੋਣ, ਤੇਰੇ ਲਫ਼ਜ਼, ਤੇਰੀ ਸਪੀਚ ਤੈਨੂੰ ਮੁਬਾਰਕ ਹੋਵੇ। ਪਰਮਾਤਮਾ ਕਿਰਪਾ ਕਰੇ, ਤੰਦਰੁਸਤ ਰਹਿ, ਤੇਰਾ ਪਰਿਵਾਰ ਤੰਦਰੁਸਤ ਰਹੇ। ਉਹ ਵੇਖਣ ਕਿ ਜਦੋਂ 1 ਜੂਨ ਤੋਂ ਬਾਅਦ 4 ਜੂਨ ਨੂੰ ਰਿਜ਼ਲਟ ਆਉਣਾ ਹੈ, ਉਦੋਂ ਆਪਣਾ ਹਾਲ ਕੀ ਹੁੰਦਾ ਹੈ। ਗਿਣਤੀ ਕਰਕੇ ਨਾ ਕਿਤੇ ਕਿਤਾਬ ਦੇ ਵਿੱਚ ਲਿਖ ਲਿਖ ਕੇ ਨਾ ਗਿਣਤੀ ਕਰਦਾ ਜੀ ਕਿੰਨੇ ਲੋਕ ਤੈਨੂੰ ਛੱਡ ਰਹੇ ਆ। ਸਰਕਾਰ Aam Aadmi Party ਦੀ ਹੈ ਜਨਾਬ ਜੀ, ਤੁਸੀਂ ਮੰਤਰੀ ਹੋ, ਤੁਸੀਂ ਉਮੀਦਵਾਰ ਹੋ, ਤੇ ਲੋਕ ਅੱਜ ਕਾਂਗਰਸ ਜੁਆਇਨ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਪਤਾ ਲੱਗੂ, ਤੈਨੂੰ ਸਮਝ ਨਹੀਂ ਆਉਣੀ ਕਿ ਗੱਲ ਕੀ ਬਣੀ ਹੈ। ਹਨੇਰੀ ਆਈ ਸੀ ਨਾ Aam Aadmi Party ਦੀ, ਉਹ ਜਦੋਂ ਧੂੜ ਉੱਡੀ ਸੀਗੀ, ਉਹ ਲੋਕਾਂ ਦੀਆਂ ਅੱਖਾਂ ਵਿੱਚ ਪਈ, ਉਹਨਾਂ ਨੂੰ ਸਾਡਾ ਕੰਮ ਨਜ਼ਰ ਨਹੀਂ ਆਇਆ। ਪਰ ਹੁਣ ਇੱਕ ਸੁਨਾਮੀ ਆਉਣੀ ਹੈ, ਉਸ ਸੁਨਾਮੀ ਦੇ ਵਿੱਚ ਸਭ ਕੁਝ ਢਹਿ ਢੇਰੀ ਹੋ ਜਾਣਾ, ਤਹਿਸ ਨਹਿਸ ਹੋ ਜਾਣਾ, ਖਤਮ ਹੋ ਜਾਣਾ। ਤਕੜਾ ਹੋ ਕੇ ਰਾਜਨੀਤੀ ਵਾਸਤੇ ਕੋਈ ਚੰਗੇ ਸੱਜਣ ਲੱਭ ਕੇ ਉਹਨਾਂ ਕੋਲ ਸਿੱਖ ਕਿ ਮੈਨੂੰ ਕੀ ਬੋਲਣਾ ਚਾਹੀਦਾ। ਜਿਹੜੀ ਜਿਹੜੀ ਸਪੀਚ ਅੱਜ ਤੂੰ ਕੀਤੀ ਹੈ ਨਾ, ਉਹ ਕਿਤੇ ਆਰਾਮ ਨਾਲ ਅੰਦਰ ਬਹਿ ਕੇ ਨਾ ਉਹ ਸਪੀਚ ਦੁਬਾਰਾ ਸੁਣੀਂ, ਆਪਣੇ ਪਰਿਵਾਰ ਨੂੰ, ਆਪਣੇ ਘਰਦਿਆਂ ਨੂੰ, ਆਪਣੇ ਪਿਤਾ ਜੀ ਨੂੰ, ਆਪਣੇ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਦੱਸੀਂ ਕਿ ਅੱਜ ਆ ਮੈਂ ਬੋਲ ਕੇ ਆਇਆ। ਜੇ ਇੱਕ ਵੀ ਬੰਦਾ ਤੇਰੀ ਉਸ ਸਪੀਚ ਨੂੰ ਠੀਕ ਕਹਿ ਦੇਗਾ, ਤੇ ਮੈਂ ਜਿੱਥੇ ਕਹੇਗਾ ਨੀਵਾਂ ਨੀਵਾਂ ਕਰਕੇ ਮੈਨੂੰ ਜਿੱਥੇ ਮਰਜ਼ੀ ਬਿਠਾ ਦੀਂ, ਮੈਂ ਆਪਣੀ ਹਾਰ ਮੰਨਣ ਤਿਆਰ। ਸੋ ਇਸ ਕਰਕੇ ਪਰਮਾਤਮਾ ਬੜਾ ਬੇਅੰਤ ਆ। ਮੈਂ ਬਹੁਤ ਜਫਰ ਝੱਲ ਲਿਆ, ਤੰਗੀਆਂ ਵੇਖੀਆਂ, ਮੈਨੂੰ ਕਿਸੇ ਕਿਸਮ ਦੀ ਪਰਵਾਹ ਨਹੀਂ। ਜਿੱਤਾਂ ਹਾਰਾਂ ਪਰਮਾਤਮਾ ਦੇ ਵੱਸ ਆ, ਕਦੇ ਹਾਰ ਕਦੇ ਜਿੱਤ ਕਿਸੇ ਦੇ ਵੱਸ ਦੀ ਗੱਲ ਨਹੀਂ। ਤਕੜੇ ਹੋ ਕੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੋ ਜੋ ਰੱਬ ਨੇ ਤੁਹਾਨੂੰ ਦਿੱਤੀ ਹੈ, ਲੋਕਾਂ ਨੇ ਦਿੱਤੀ ਹੈ, ਔਰ ਜੋ ਤੁਸੀਂ ਕੀਤਾ ਹੈ ਇਹਦਾ ਖਮਿਆਜਾ ਮੇਰੇ ਖਿਆਲ ਦੇ ਵਿੱਚ 650 ਬੰਦਾ ਉਸ ਤੁਹਾਡੀ ਮੀਟਿੰਗ ਦੇ ਵਿੱਚ ਸੀ। ਜ਼ੋਰ ਤਾਂ ਤੁਸੀਂ ਬੜਾ ਲਾਇਆ, ਕੁਰਸੀਆਂ ਕੁਝ ਖਾਲੀ ਵੀ ਸੀ, ਔਰ ਉਸ 650 ਬੰਦੇ ਵਿੱਚੋਂ ਇੱਕ ਵੀ ਬੰਦਾ ਜੇ ਤੈਨੂੰ ਕਹੇ ਕਿ ਬਹੁਤ ਚੰਗਾ ਬੋਲਿਆ ਤੇ ਜ਼ਰੂਰ ਆਪਣੇ ਆਪ ਨੂੰ ਥਾਪੀ ਦੇਈਂ। ਪਰ ਮੈਨੂੰ ਅਫਸੋਸ ਹੈ, ਮੈਨੂੰ ਤਰਸ ਆਉਂਦਾ ਤੇਰੀ ਸੋਚ ਤੇ, ਯਾਰ ਤੂੰ ਕਿੱਥੇ ਰਾਜਨੀਤੀ ਦਾ ਪੱਧਰ ਇੰਨਾ ਨੀਵਾਂ ਡੇਗਤਾ ਹੈ। ਇਹਦਾ ਅਹਿਸਾਸ ਤੈਨੂੰ ਆਉਣ ਵਾਲੇ ਦਿਨਾਂ 'ਚ ਹੋਊਗਾ ਔਰ ਤੈਨੂੰ ਖਮਿਆਜ਼ਾ ਭੁਗਤਣਾ ਪੈਣਾ, ਚੇਤਾ ਰੱਖੀਂ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਤਾਂ ਤੁਸੀਂ ਦੇਖਿਆ ਕਿ ਸਾਬਕਾ ਕਾਂਗਰਸੀ ਐਮਐਲਏ ਹਰਮਿੰਦਰ ਸਿੰਘ ਭੁੱਲਰ ਬੜੇ ਠਰਮੇ ਦੇ ਨਾਲ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਨਾਲ ਉਹਨਾਂ ਨੂੰ ਮੰਤਰੀ ਸਾਹਿਬ ਨੂੰ ਇਹ ਕਹਿੰਦੇ ਹੋਏ ਨਜ਼ਰ ਵੀ ਆ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹਨਾਂ ਗੱਲਾਂ ਦਾ ਖਮਿਆਜ਼ਾ ਵੀ ਭੁਗਤਣਾ ਪਏਗਾ। ਦੱਸ ਦਈਏ ਕਿ ਇਸ ਪੂਰੇ ਮਾਮਲੇ ਦੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿੱਥੇ ਨਿੰਦਾ ਕੀਤੀ ਗਈ ਹੈ, ਉੱਥੇ ਹੀ ਇਸ ਦੇ ਸੰਬੰਧ ਦੇ ਵਿੱਚ ਮੰਤਰੀ ਦੇ ਖਿਲਾਫ ਇੱਕ ਸ਼ਿਕਾਇਤ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਮੁੱਖ ਚੋਣ ਅਧਿਕਾਰੀ ਪੰਜਾਬ ਦੇ ਕੋਲ ਵੀ ਪੁੱਜ ਗਈ ਹੈ ਅਤੇ ਨਾਲ ਹੀ ਨਾਲ ਉਹਨਾਂ ਦੇ ਵੱਲੋਂ FIR ਦਰਜ ਕਰਨ ਅਤੇ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਗਈ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੇ ਹਾਲਾਤ ਬਣਨ ਵਾਲੇ ਨੇ ਮੰਤਰੀ ਅਤੇ Aam Aadmi Party ਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਦੇ ਨਾਲ, ਜਾਣਨ ਲਈ ਬਣੇ ਰਹੋ Rozana Lok Naad TV ਦੇ ਨਾਲ।